Khabar daily plus ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੋਬਿੰਦ। ਇਸ ਵਕਤ ਅਸੀਂ ਮੌਜੂਦ ਹਾਂ ਦਾਬਾ ਰੋਡ ਦੇ ਬਸੰਤ ਨਗਰ ਦੇ ਵਿੱਚ। ਬਸੰਤ ਨਗਰ ਦੇ ਵਿੱਚ ਪਿਛਲੇ ਦਿਨੀ ਜੋ ਤੁਸੀਂ ਘਟਨਾ ਹੋਈਆਂ ਨੇ, ਉਹਦਾ ਤੁਸੀਂ ਦੇਖ ਸਕਦੇ ਹੋ ਕਿ ਇੱਕਾਂ ਦੇ ਵਿੱਚ ਕਿਸ ਤਰੀਕੇ ਦਾ ਦਹਿਸ਼ਤ ਦਾ ਮਾਹੌਲ ਬਣਾਇਆ ਹੋਇਆ। ਇਹ ਵੀਡੀਓ ਕਲਿੱਪ ਦੇ ਵਿੱਚ ਅਸੀਂ ਦਿਖਾਵਾਂਗੇ ਤੇ ਜਿਨ੍ਹਾਂ ਨਾਲ ਇਹ ਘਟਨਾ ਵਾਪਰੀ ਹੈ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ। ਗਲੀ ਵਾਲੇ ਇੱਥੇ ਮੌਜੂਦ ਨੇ, ਇਕੱਠੇ ਹੋਏ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਮਾਤਾ ਜੀ ਨਾਲ ਗੱਲਬਾਤ ਕਰਦੇ ਹਾਂ। ਆਂਟੀ ਜੀ, ਕੀ ਮਸਲਾ ਕੀ ਹੋਇਆ ਉਸ ਦਿਨ ਜਦੋਂ ਉਹ ਆ ਕੇ ਇੱਥੇ ਗਲੀ ਦੇ ਵਿੱਚ ਅਪਸ਼ਬਦ ਬੋਲਣ ਲੱਗੇ?
ਇਹ 10-15 ਦਿਨ ਹੀ ਹੋ ਗਏ ਸਾਨੂੰ ਤੰਗ ਕਰਦੇ ਨੂੰ। ਅਸੀਂ 2 ਮਿੰਟ ਬਾਹਰ ਬੈਠ ਜਾਈਏ, ਗਾਲਾਂ ਕੱਢਣੇ ਸ਼ੁਰੂ ਹੋ ਜਾਂਦਾ। ਇੱਥੇ ਆ ਕੇ ਗਾਲਾਂ ਕੱਢਣ ਲੱਗ ਜਾਂਦਾ, ਹੱਥ ਕਰ ਕਰਕੇ, ਮੁੰਡੇ ਕੱਢ, ਐ ਕਰ, ਉਹ ਕਰ, ਬਹੁਤ ਬੋਲਦਾ ਇਹ ਬਹੁਤ।
ਕੀ ਰੀਜ਼ਨ ਕੀ ਹੈ? ਪਿਛਲੇ ਦਿਨ ਕੋਈ ਲੜਾਈ?
ਪਤਾ ਹੀ ਨਹੀਂ, ਸਾਡੀ ਕੋਈ ਲੜਾਈ ਨਹੀਂ ਹੈਗੀ। ਅਸੀਂ ਕੁਛ ਕਹਿੰਦੇ ਨਹੀਂ, ਕੋਈ ਅੰਦਰ ਹੀ ਰਹਿੰਦੇ ਹਾਂ ਅਸੀਂ। ਪਤਾ ਨਹੀਂ ਹੁਣ ਸਾਨੂੰ ਕੀ। ਨਸ਼ੇ ਕਰਦਾ ਇਹ, ਤਾਂ ਹੀ ਬੋਲਦਾ ਇਹ। ਨਸ਼ੇ ਕਰਕੇ ਤਾਂ ਹੀ ਬੋਲਦਾ ਇਹ, ਗਾਲਾਂ ਕੱਢਦਾ ਬੂਹੇ ਤੇ ਆ ਕੇ।
ਤੁਸੀਂ ਵੀ ਉਸ ਦਿਨ ਮੌਜੂਦ ਸੀਗੇ ਇੱਥੇ?
ਹਾਂਜੀ, ਹਾਂਜੀ, ਹਾਂਜੀ।
ਤੇ ਕਿੱਦਾਂ, ਯਾਨੀ ਕਿ ਇਸ ਤੋਂ ਪਹਿਲਾਂ ਵੀ ਕਦੇ ਇਦਾਂ ਦੇ?
ਹਾਂਜੀ, ਥੋੜੇ ਦਿਨ ਹੋ ਗਏ, 10-15 ਦਿਨ ਤੋਂ ਹੀ ਪਰੇਸ਼ਾਨ ਕਰ ਰਹੇ ਸਾਨੂੰ।
ਰੋਜ਼ ਹੀ ਗਾਲਾਂ ਕੱਢ ਕੇ ਚਲ ਜਾਏਗਾ, ਗਾਲਾਂ ਕੱਢ ਕੇ ਚਲ ਜਾਏਗਾ।
ਅੰਕਲ ਜੀ, ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਉਸ ਦਿਨ ਜਦੋਂ ਇਸ ਤਰੀਕੇ ਦਾ ਘਟਨਾ ਹੋਇਆ, ਜਦੋਂ ਤੁਸੀਂ ਪੁਲਿਸ ਨੂੰ ਵੀ ਕਾਲ ਕੀਤੀ, ਪੁਲਿਸ ਦੇ ਹਵਾਲੇ ਕੀਤਾ, ਤੇ ਉਸ ਤੋਂ ਬਾਅਦ ਗਲੀ ਦੇ ਵਿੱਚ ਤਕਰੀਬਨ ਲੋਕਾਂ ਨੂੰ ਜੋ ਤੰਗ ਕਰ ਰਹੇ ਹੈ, ਉਸ ਚੀਜ਼ ਤੇ ਕਿਵੇਂ ਦੇਖਦੇ ਹੋ?
ਤੰਗ ਬਹੁਤ ਕਰਦਾ ਜੀ। ਇੱਕ ਤਾਂ ਇਹਨੇ ਅੰਮ੍ਰਿਤ ਛਕਿਆ ਹੈ। ਅੰਮ੍ਰਿਤ ਛਕਣ ਤੋਂ ਬਾਅਦ ਨਸ਼ਾ ਕਰਨਾ ਤਾਂ ਗਲਤ ਗੱਲ ਹੈ ਬਹੁਤ ਤਕੜੀ, ਕਿ ਨਸ਼ਾ ਕਰਕੇ ਆਪਾਂ ਗਾਲਾਂ ਕੱਢਦੇ ਹਾਂ, ਦਰਵਾਜ਼ੇ ਦੇ ਮੂਹਰੇ ਆ ਕੇ ਗਾਲਾਂ ਕੱਢਦਾ। ਕਹਿੰਦਾ ਬਾਹਰ ਕੱਢੋ, ਮੁੰਡੇ ਮਾਰਨੇ ਨੇ ਤੁਹਾਡੇ, ਤੁਹਾਨੂੰ ਵੀ ਮਾਰਨਾ। ਇਹ ਸਾਨੂੰ ਜੀ ਇਹ ਤੋਂ ਖਤਰਾ ਬਹੁਤ ਹੈ। ਇੱਕ ਪੁਲਿਸ ਨੇ ਵੀ ਕੁਛ ਨਹੀਂ ਇਹਦੀ ਕਾਰਵਾਈ, ਅਸੀਂ ਰਿਪੋਰਟ ਲਿਖਾਈ ਸੀ, ਕੋਈ ਕਾਰਵਾਈ ਨਹੀਂ ਹੋਈ ਸਾਡੀ। ਇਹਨੂੰ ਜ਼ਮਾਨਤ ਕਰਾ ਕੇ ਭੇਜਤਾ ਇਹਨੂੰ।
ਇਹਨਾਂ ਨਾਲ ਕੋਈ ਰੰਜਿਸ਼ ਹੋਵੇ ਤੁਹਾਡੀ?
ਕੋਈ ਰੰਜਿਸ਼ ਨਹੀਂ ਜੀ ਸਾਡੀ ਹੈਗੀ, ਕੋਈ ਇਹਦੇ ਨਾਲ ਰੌਲਾ ਨਹੀਂ ਹੈ, ਲੇਕਿਨ ਸਾਨੂੰ ਤੰਗ ਕਰਦਾ ਹੈ। ਪਤਾ ਨਹੀਂ ਇਹਨੂੰ ਪੁੱਛਿਆ ਜਾਵੇ ਵੀ ਇਹ ਨਸ਼ੇ ਦੇ ਚੂਰ ਦੇ ਵਿੱਚ ਅੰਮ੍ਰਿਤ ਛਕ ਕੇ ਸਾਨੂੰ ਕਿਉਂ ਤੰਗ ਕਰਦਾ ਹੈ। ਕਹਿੰਦਾ ਤੁਹਾਨੂੰ ਰਹਿਣ ਨਹੀਂ ਦੇਣਾ, ਤੁਹਾਨੂੰ ਇੱਥੋਂ ਭਜਾਉਣਾ ਹੈ। ਧਮਕੀਆਂ ਦਿੰਦਾ ਸਾਨੂੰ, ਧਮਕੀਆਂ।
ਕੱਲਾ ਤੁਹਾਡੇ ਨਾਲ ਹੀ ਜਾਂ ਗਲੀ ਦੇ ਵਿੱਚ ਹੋਰ?
ਗਲੀ 'ਚ ਹੋਰਾਂ ਨੂੰ ਵੀ ਗਾਲਾਂ ਕੱਢਦਾ, ਕਈਆਂ ਨੂੰ ਕੱਢਦਾ ਜੀ। ਇਹ ਸਾਡੇ ਨਾਲ ਜ਼ਿਆਦਾ ਕਰ ਰਿਹਾ ਇਸ ਟਾਈਮ। ਗਲੀ ਦੇ ਡਰਦੇ ਬੋਲਦੇ ਨਹੀਂ ਇਹਨੇ ਵੀ ਇਹ ਦਾਰੂ ਪੀ ਕੇ ਗਾਲਾਂ ਕੱਢਦਾ, ਕਈ ਲੇਡੀਜ਼ਾਂ ਨੂੰ ਕੱਢਦਾ, ਸਾਰਾ ਗੱਲ ਕਰਦਾ ਹੈ। ਫਿਰ ਅਸੀਂ ਜ਼ਮਾਨਤ ਕਰਨ ਤੋਂ ਬਾਅਦ ਵੀ ਸਾਨੂੰ ਇਹਨੇ ਧਮਕੀਆਂ ਦਿੱਤੀਆਂ, ਮੁੱਛਾਂ ਨੂੰ ਵੱਟ ਦਿੱਤੇ, ਫਿਰ ਵੀ ਅਜੇ ਹਟਦਾ ਨਹੀਂ ਹੈ ਪੰਗੇ ਲੈਣ ਤੇ।
ਪ੍ਰਸ਼ਾਸਨ ਤੋਂ ਕੀ ਅਪੀਲ ਕਰੋਗੇ?
ਪ੍ਰਸ਼ਾਸਨ ਤੋਂ ਅਸੀਂ ਕਹਿੰਦੇ ਸਾਨੂੰ ਇਨਸਾਫ ਹੋਵੇ ਸਾਡੇ ਨਾਲ। ਸਾਨੂੰ ਇਹ ਧਮਕੀ ਜਿਹੜੀ ਦਿੰਦਾ, ਸਾਨੂੰ ਡਰ ਆ ਇਹਦੇ ਕੋਲੋਂ ਵੀ ਇਹ ਜਿਹੜੀ ਇਹ ਡਰ ਦਾਰੂ ਪੀ ਕੇ ਜਿਵੇਂ ਨਸ਼ਾ ਅੰਮ੍ਰਿਤ ਛਕ ਕੇ ਇਹ ਗਲਤ ਹਰਕਤਾਂ ਕਰ ਰਿਹਾ, ਉਹ ਤੋਂ ਸਾਨੂੰ ਇਨਸਾਫ ਮਿਲੇ।
ਵੀਰ ਜੀ, ਤੁਸੀਂ ਵੀ ਇਸੇ ਗਲੀ ਦੇ ਵਸਨੀਕ ਹੋ?
ਐਸੇ ਗਲੀ ਦੀਆਂ। ਪਤਾ ਕੀ ਗੱਲ ਏ, ਪਹਿਲੀ ਗੱਲ ਤਾਂ ਉਮਰ ਦਾ ਲਿਹਾਜ਼ ਕਰਨਾ ਚਾਹੀਦਾ। 70 ਸਾਲ ਦੀ ਉਮਰ ਏ, ਵੀ ਬੁਢੇਪਾ ਤੇਰਾ ਸਰੀਰ ਏ, ਆਟੋ ਤੂੰ ਚਲਾਨਾ ਹੈ, ਸ਼ਰਾਬ ਪੀ ਕੇ ਤੂੰ ਆਏ ਨੇ। ਠੀਕ ਹੈ, ਸ਼ਰਾਬ ਪੀਤੀ ਆਪਣੇ ਘਰ ਵੀ ਸਾਰੇ ਪੀਂਦੇ, ਅਸੀਂ ਵੀ ਪੀਂਦੇ, ਕੋਈ ਐਸੀ
ਗਾਤਰਾ ਪਾ ਕੇ ਸ਼ਰਾਬ ਸ੍ਰੀ ਸਾਹਿਬ ਕੱਢ ਕੇ, ਜਿਸ ਤਰੀਕੇ ਨਾਲ ਉਹ ਵੀਡੀਓ 'ਚ ਦਿਖ ਰਿਹਾ, ਸ੍ਰੀ ਸਾਹਿਬ ਕੱਢ ਕੇ ਦਿਖਾ ਰਿਹਾ, ਤੇ ਉਸ ਤਰੀਕੇ ਗਾਤਰਾ ਪਾਉਣ ਦੇ ਬਾਵਜੂਦ ਵੀ ਸ਼ਰਾਬ ਦਾ ਸੇਵਨ ਤਾਂ ਬਿਲਕੁਲ ਹੀ ਗਲਤ ਹੈ।
ਚਲੋ ਹੁਣ ਆਪਾਂ ਇਸ ਬਾਰੇ ਕਹਿ ਨਹੀਂ ਸਕਦੇ ਵੀ ਇਹਨੇ ਕਿਹੜੇ ਦਲ ਦਾ ਪੀਤਾ, ਕਿਹੜੇ ਦਲ ਦਾ ਨਹੀਂ ਅੰਮ੍ਰਿਤ ਛਕਿਆ ਆ। ਆਪਾਂ ਇਸ ਬਾਰੇ ਤੈਨੂੰ ਕਹਿ ਨਹੀਂ ਸਕਦੇ ਹੈਗੇ, ਪਰ ਉਮਰ ਦੇ ਹਿਸਾਬ ਨਾਲ ਜੇ ਹੁਣ ਇਹ ਆਪਣੀ ਬਜ਼ੁਰਗ ਹੀ ਕਰਨ ਲੱਗ ਪਏ ਤੇ ਫਿਰ ਮੇਰੇ ਮੁੰਡਾ ਖੜਿਆ ਜਵਾਨ ਹੈ, ਇਹ ਕੀ ਕਰੂਗਾ, ਇਹ ਤੇ ਕੀ ਅਸਰ ਪਊਗਾ?
ਵੀ ਇਹ ਤੇ ਕੀ ਅਸਰ ਪਊਗਾ? ਉਹ ਕਹੇਗਾ ਸਾਡੇ ਬਜ਼ੁਰਗ ਹੀ ਕਰੀ ਜਾਂਦੇ ਪਏ ਨੇ ਤੇ ਅਸੀਂ ਕੀ ਕਰੀਏ ਫਿਰ? ਅਸੀਂ ਵੀ ਕਰਨੇ ਆ। ਮੈਂ ਤਾਂ ਕਹਿੰਦਾ ਵੀ ਇਹ ਬਹੁਤ ਗਲਤ ਕੰਮ ਹੈ ਭਾਈ, ਇਹਨਾਂ ਨਾਲ ਧੱਕਾ ਆਇਆ। ਗਏ ਸੀ ਥਾਣੇ ਇਹਨਾਂ ਨਾਲ, ਸਾਰੇ ਇਹਨਾਂ ਨਾਲ ਥਾਣੇ ਜਾ ਕੇ ਸੰਯੋਗ ਦਿੱਤਾ, ਇਹਨਾਂ ਨਾਲ ਵੀ ਗਏ ਆ। ਇਹਨਾਂ ਦੀ ਵੀ ਜਾ ਕੇ ਉੱਥੇ ਜ਼ਮਾਨਤ ਜਮਨਤ ਕਰਵਾਈ ਹੈ, ਕਰਵਾ ਕਰੂ ਕੇ ਸੀਗਾ ਚੱਲ ਕੋਈ ਗੱਲ ਨਹੀਂ, ਗੁਆਂਢ ਏ, ਆਪਾਂ ਗੁਆਂਢ ਨਾਲ ਵਿਗਾੜਿਆ ਨਾ, ਰਿਸ਼ਤੇਦਾਰ ਭੈਣ ਭਰਾ ਬਹੁਤ ਬਾਅਦ ਚੋਂ ਆਂਦਾ ਹੈ, ਪਹਿਲੇ ਆਂਢ ਗੁਆਂਢ ਨੇ ਆਣਾ ਹੈ। ਜੇ ਕੋਈ ਵੀ ਮੈਨੂੰ ਪ੍ਰੋਬਲਮ ਪਏਗਾ, ਮੈਨੂੰ ਪਹਿਲੇ ਆਂਢ ਗੁਆਂਢ ਨੇ ਆਣਾ। ਸਭ ਨਾਲ ਪਹਿਲੇ ਰਿਸ਼ਤੇਦਾਰ ਭੈਣ ਭਰਾ ਸਾਡਾ ਆਂਢ ਗੁਆਂਢ ਏ, ਰਿਸ਼ਤੇਦਾਰ ਦੇ ਬੜੇ ਦੂਰ ਏ, ਕਿੱਥੇ ਵੀ ਰਹਿੰਦੇ ਨੇ, ਉਹਨਾਂ ਨੇ ਬਾਅਦ ਚ ਆਉਣਾ। ਪਹਿਲੇ ਸਾਰੇ ਸਾਡੇ ਭਰਾਵਾਂ ਨੇ ਆਣਾ ਹੈ ਨਾ, ਸਾਡਾ ਭਤੀਜਾ ਸਾਡਾ, ਇਹ ਵੀ ਸਾਡੇ ਭਾਈ ਸਾਹਿਬ ਨੇ, ਸਾਡੇ ਗੁਆਂਢ ਨੇ, ਸਭ ਨਾਲ ਪਹਿਲੇ ਇਹਨਾਂ ਨੇ ਆਣਾ ਹੈ, ਪਰ ਨਹੀਂ ਕਰਨਾ ਚਾਹੀਦਾ, ਬਹੁਤ ਧੱਕਾ ਹੈ ਇਹਨਾਂ ਨਾਲ। ਚਲੋ ਬਾਕੀ।
ਕਿਵੇਂ ਦੇਖਦੇ ਹੋ ਅੰਕਲ ਜੀ ਉਸ ਦਿਨ ਦੀ ਘਟਨਾ ਨੂੰ ਤੁਸੀਂ ਕਿਸ ਤਰੀਕੇ ਨਾਲ?
ਉਸ ਦਿਨ ਗਲਤ ਕੀਤਾ ਜੀ, ਮੈਂ ਗਲਤ ਕੀਤਾ ਬਹੁਤ। ਦਾਰੂ ਪੀ ਕੇ ਨਾ ਉਹ ਦਿਨ ਛੁਰੀ ਲੈ ਕੇ ਆਇਆ, ਸ੍ਰੀ ਸਾਹਿਬ ਕੱਢ ਕੇ ਮਾਰਨ ਆਇਆ ਦੋ ਤਿੰਨ ਵਾਰੀ। ਬਾਹਰ ਗਾਲਾਂ ਕੱਢੀਆਂ ਨੇ ਗੰਦੀਆਂ ਗੰਦੀਆਂ, ਬਹੁਤ ਗੰਦੀ ਗਾਲਾਂ, ਜਨਾਨੀ ਵੀ ਗਾਲਾਂ ਕੱਢੀਆਂ ਨੇ।
ਇਸ ਤਰੀਕੇ ਦਾ ਜਿਸ ਤਰੀਕੇ ਨਾਲ ਉਹਨਾਂ ਨੇ ਸ੍ਰੀ ਸਾਹਿਬ ਕੱਢ ਕੇ ਮਾਰਨ ਦੀ ਕੋਸ਼ਿਸ਼ ਕੀਤੀ, ਇਹ ਤਾਂ ਚਲੋ ਇਹਨਾਂ ਨੇ ਪ੍ਰੈਸੈਂਸ ਰੱਖਿਆ, ਜੇ ਉਸ ਟਾਈਮ ਕੋਈ 19 ਕੀ ਘਟਨਾ ਵਾਪਰ ਜਾਂਦੀ, ਕੌਣ ਹੁੰਦਾ ਇਸ ਚੀਜ਼ ਦਾ ਜ਼ਿੰਮੇਵਾਰ?
ਪ੍ਰਸ਼ਾਸਨ ਹੁੰਦਾ, ਪੁਲਿਸ ਵਾਲੇ ਹੁੰਦੇ, ਹੋਰ ਕੌਣ ਹੁੰਦਾ? ਉਹੀ ਹੁੰਦੇ।
ਬਾਕੀ ਪਰਿਵਾਰ ਬਹੁਤ ਅੱਛਾ ਹੈ, ਲੜਕਾ ਬਹੁਤ ਅੱਛਾ ਹੈ ਇਹਨਾਂ ਦਾ, ਡੀਸੀ ਲੜਕਾ ਬਹੁਤ ਅੱਛਾ ਹੈ। ਇਹਨਾਂ ਦੇ ਵਾਈਫ ਡੀਸੀ ਦੀ, ਇਹਨਾਂ ਦੀ ਉਹ ਘਰ ਵਾਲੀ ਉਹ ਥੋੜੀ, ਚਲੋ ਵੀ ਬੰਦੇ ਨੇ ਹੁਣ ਦਾਰੂ ਪੀ ਲਈ ਏ, ਘਰ ਵਾਲੀ ਨੂੰ ਚਾਹੀਦਾ ਰੋਕਣਾ, ਗਾਲ ਮੰਦਾ ਨਹੀਂ ਕਰਨਾ ਚਾਹੀਦਾ। ਹੁਣ ਜੇ ਇਹਨਾਂ ਨੂੰ ਗਾਲਾਂ ਕੱਢ, ਲੇਡੀਜ਼ ਹੀ ਲੇਡੀਜ਼ ਇੱਕ ਨੂੰ ਕੱਢਣ ਲੱਗ ਪਏ, ਫਿਰ ਤਾਂ ਗੱਲ ਵਧੇਗੀ, ਘਟਦੀ ਨਹੀਂ ਹੈਗੀ। ਲੜਕਾ ਬਹੁਤ ਅੱਛਾ ਹੈ ਇਹਨਾਂ ਦਾ, ਬਹੁਤ ਨਾਈਸ ਬੱਚਾ ਹੈ। ਗਿਆ ਵਿਚਾਰਾ ਥਾਣੇ, ਥਾਣੇ ਜਾ ਕੇ ਵਿਦੇਸ਼ ਕਹਿੰਦਾ, ਬਾਬਾ ਇਹ ਹੁਣ ਤੂੰ ਬੈਠਾ ਹੈ ਥਾਣੇ ਵਿੱਚ, ਚੰਗਾ ਲੱਗਣਾ ਹੈ? ਵੀ ਅਸੀਂ ਬੈਠੇ ਹੋਵਾਂਗੇ ਨਾ, ਸਾਨੂੰ ਤੂੰ ਛਡਾਣ ਆਏਗਾ ਨਾ, ਅਸੀਂ ਨਹੀਂ ਚੰਗੇ ਲੱਗਣਾ, ਤੂੰ ਹੁਣ ਚੰਗਾ ਲੱਗਦਾ, ਤੈਨੂੰ ਅਸੀਂ ਛਡਾਣ ਆਏ ਆ। ਚਲੋ ਬਾਕੀ ਹੁਣ ਕਿਹਾ ਨੂੰ ਸਮਝਾਇਆ, ਰਾਤੀ ਵੀ ਗਏ ਸੀ ਕਹਿਣ ਵਾਸਤੇ ਵੀ ਬਾਬਾ ਜੀ ਜੋ ਹੋ ਗਿਆ ਗੱਲ ਖਤਮ ਕਰੋ, ਹੁਣ ਬਹਿੰਦੇ ਹੀ ਨਹੀਂ ਬੈਠੇ ਕੇ।
ਜਦੋਂ ਉਹ ਆਏ ਤੁਹਾਡੇ ਤੇ ਅਟੈਕ ਕਰਨ?
ਵੀਰੇ, ਮੈਂ ਨਾ ਉਸ ਦਿਨ ਸੀਗਾ ਬਿਮਾਰ। ਅਸੀਂ ਵੀ ਮੇਰੀ ਸ਼ੋਪ ਹੈਗੀ ਹੈ ਤੇ ਮੈਂ ਤਾਂ ਘਰੇ ਜ਼ਿਆਦਾਤਰ ਹੁੰਦਾ ਨਹੀਂ ਗਾ ਜੀ।
ਠੀਕ ਹੈ।
ਉਸ ਤੋਂ ਪਹਿਲਾਂ ਵੀ ਜਿਹੜਾ ਇਹ 6-7 ਵਾਰੀ ਮੇਰੇ ਘਰ ਦੇ ਨੂੰ ਬੋਲ ਬੈਠਾ ਸੀ ਮੰਮੀ ਨੂੰ। ਮੰਮੀ ਨੂੰ ਮਾਂ ਭੈਣ ਦੀ ਗਾਲਾਂ ਕੱਢਣੀਆਂ, ਦਾਰੂ ਪੀਤੀ ਜਾਂਦੇ। ਇਹਨਾਂ ਮੈਨੂੰ ਦੱਸਿਆ ਨਹੀਂ ਸੀਗਾ ਜੀ। ਉਸ ਦਿਨ ਮੈਂ ਬਿਮਾਰ ਸੀ, ਮੈਂ ਬਾਈ ਚਾਂਸ ਘਰੇ ਬੈਠਾ ਸੀਗਾ ਜੀ। 4-5 ਵਜੇ ਦੀ ਗੱਲ ਆ ਜੀ। ਮੈਂ ਦੇਖਿਆ ਜੀ, ਉੱਠਿਆ ਜੀ, ਬਾਹਰ ਨਾ ਇੱਥੇ ਗਾਲਾਂ ਕੱਢੀ ਜਾਂਦੇ ਗਲੀ 'ਚ ਖੜ ਕੇ ਮਾਂ ਭੈਣਾਂ ਦੀ ਆ। ਘਰ ਦੇ ਫਿਰ ਅੰਦਰ ਆ ਕੇ, ਚੱਲ ਕੋਈ ਗੱਲ ਨੀ, ਚੱਲ ਗੱਲ ਆਪਾਂ ਦਬਾ ਦਿੰਨੇ ਆ, ਲੜਨਾ ਜ਼ਰੂਰੀ ਹੈਗਾ। ਮੈਂ ਫਿਰ ਕੋਠੇ ਆ ਕੇ ਦੇਖਿਆ, ਫਿਰ ਮੈਂ ਕੋਠੇ ਵੀਡੀਓ ਬਣਾਈ ਇਹਦੀ ਮੈਂ। ਇਹ ਕਵੇ ਕਿ ਚਾਰ ਬਦਮਾਸ਼ ਬਾਹਰ ਕੱਢ, ਤੁਹਾਨੂੰ ਮੈਂ ਘਰੇ ਵੜ ਕੇ ਕੁੱਟੂੰਗਾ, ਤੁਹਾਨੂੰ ਮੈਂ ਮਾਰੂੰਗਾ, ਤੈਨੂੰ ਮੈਂ ਇੱਕ ਸੌ ਦੀ ਮਾਰ ਨਹੀਂ ਹੈਗੀ। ਮੈਂ ਬਾਹਰ ਆਇਆ ਜੀ, ਇਹਨੇ ਦਾਰੂ ਪੂਰਾ ਰੱਜਿਆ ਹੋਇਆ ਸੀਗਾ ਫੁੱਲ। ਇਹ ਉਧਰੋਂ ਆਇਆ ਜੀ, ਇਹਨੇ ਆਪਣਾ ਜੀ ਉਹ ਸ਼੍ਰੀ ਸਾਹਿਬ ਕੱਢਿਆ, ਇਹਨੇ ਦੋ ਵਾਰ ਇੱਥੇ ਮੇਰੇ ਅਟੈਕ ਕਰਤਾ ਢਿੱਡ ਤੇ। ਤੇ ਮੈਂ ਦੋਹਰੇ ਹੱਥ ਫੜ ਲਿਆ ਇਹਦਾ, ਹੱਥ ਫੜਿਆ, ਥੱਲੇ ਡਿੱਗ ਪਿਆ ਜੀ ਇਹ। ਠੀਕ ਹੈ ਜੀ, ਉਹ ਵੀਡੀਓ ਸਾਰੀ ਕੁਛ ਮੇਰੇ ਕੋਲ ਸਭ ਕੁਝ ਕੈਪਚਰ ਕੀਤਾ ਹੋਇਆ।
ਕੀ ਦਾਰੂ ਪੀਤੀ ਹੋਈ ਸੀ ਜਿੱਦਾਂ ਦੇ ਲੋਕ?
ਦਾਰੂ ਫੁੱਲ ਫੁੱਲ ਦਾਰੂ ਪੀਤੀ ਸੀਗੀ। ਉਸ ਤੋਂ ਬਾਅਦ ਜੀ ਦੇਖੋ ਜੀ, ਅਸੀਂ ਪ੍ਰਸ਼ਾਸਨ ਨੂੰ ਫੋਨ ਲਾਇਆ, ਪ੍ਰਸ਼ਾਸਨ ਇੱਥੇ ਪਹੁੰਚਿਆ 1.5 ਘੰਟੇ ਬਾਅਦ ਜੀ। ਪ੍ਰਸ਼ਾਸਨ ਬਹੁਤ ਲੇਟ ਪਹੁੰਚਿਆ ਜੀ। ਉਸ ਤੋਂ ਬਾਅਦ ਉਹਨੂੰ ਇਹ ਲੈ ਕੇ ਗਏ ਨੇ ਥਾਣੇ ਜੀ। ਥਾਣੇ ਲਿਜਾਣ ਤੋਂ ਬਾਅਦ ਕੁਝ ਵੀ ਕੀਤਾ ਇਹਨਾਂ ਨੇ। ਨੈਕਸਟ ਡੇ ਆ ਕੇ ਇਹਨਾਂ ਨੇ ਸਾਨੂੰ ਨਾਲ ਦੇਖੋ, ਸਾਨੂੰ ਪੁਲਿਸ ਨੇ ਬੁਲਾਇਆ ਕਿ ਕੀ ਗੱਲ ਹੋਈ, ਕੀ ਗੱਲ ਨਹੀਂ ਹੋਈ। ਇਹਨਾਂ ਨੇ ਉਹਨੂੰ ਛੱਡਤਾ ਜੀ। ਛੱਡਣ ਤੋਂ ਬਾਅਦ ਇੱਥੇ ਆ ਗਏ, ਇਹ ਫਿਰ ਇੱਥੇ ਆ ਕੇ ਮੁੱਛਾਂ ਝਾੜ ਕੇ ਸਾਨੂੰ ਉਹ ਧਮਕੀ ਦੇ ਰਿਹਾ ਕਿ ਆਲੇ ਮੈਂ ਤਾਂ ਆ ਗਿਆ ਜੀ। ਫਿਰ ਦੱਸੋ ਜੀ, ਮੰਨ ਲਓ ਨਾ ਤਾਂ ਹੀ ਇਹਨੂੰ ਪੁਲਿਸ ਦਾ ਡਰ ਆ, ਨਾ ਹੀ ਇਹਨੂੰ ਪ੍ਰਸ਼ਾਸਨ ਦਾ ਡਰ ਆ। ਦੱਸੋ ਜੀ, ਸਾਨੂੰ ਭਾਈ ਦੇਖੋ ਜੀ ਇਨਸਾਫ ਦਿੱਤਾ ਜਾਵੇ ਇਸ ਚੀਜ਼ ਦਾ। ਤੇ ਕੱਲ੍ਹ ਨੂੰ ਮੰਨ ਲਓ ਅੱਜ ਮੇਰੇ ਤੇ ਇਹ ਦੋ ਵਾਰੀ ਅਟੈਕ ਕਰ ਸਕਦਾ, ਕੱਲ੍ਹ ਨੂੰ ਮੇਰੀ ਫੈਮਿਲੀ ਘਰੇ ਇਕੱਲੀ ਹੋਊਗੀ ਤਾਂ ਕੁਝ ਵੀ ਕਰ।
ਉਸ ਵੀਡੀਓ 'ਚ ਜੋ ਦੂਜੇ ਪੱਖ ਸੀਗੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਤੇ ਪੂਰਾ ਮਾਮਲਾ ਕੀ ਸੀਗਾ ਉਹਦੇ ਬਾਰੇ ਚਾਨਣਾ ਪਾਉਣਗੇ। ਸਰ, ਤੁਸੀਂ ਉਦਣ ਜਿਹੜੇ ਵੀਡੀਓ ਦੇ ਵਿੱਚ ਕਾਫੀ ਐਗਰੈਸਿਵ ਦਿਖ ਰਹੇ ਸੀ ਤੇ ਕੀ ਪੂਰਾ ਮਾਮਲਾ ਕੀ ਸੀਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਮਲਾ ਇਹ ਸੀਗਾ ਜੀ, ਮੇਰੀ ਨੂੰਹ ਦੀ ਭੈਣ ਨੂੰ ਗਲਤ ਬੋਲਦੇ ਸੀ ਇਹ, ਫੋਟੋਆਂ ਖਿੱਚਦੇ ਹਾਂ ਅਸੀਂ, ਇਹ ਨੇ ਉਹ ਨੇ। ਮੈਂ ਇਹਨਾਂ ਨੂੰ ਕਿਹਾ, ਬੇਟਾ ਮੇਰੀ ਰਿਸ਼ਤੇਦਾਰੀ ਹੈ, ਇੱਦਾਂ ਦਾ ਕੰਮ ਨਾ ਕਰੋ। ਇਹਨਾਂ ਨੇ ਮੈਨੂੰ ਘਰੋਂ ਘੜੀਸਿਆ, ਘਰੋਂ ਘੜੀਸ ਕੇ ਲਿਜਾ ਕੇ ਆਪਣੇ ਘਰ ਦੇ ਮੂਹਰੇ ਕੁੱਟਿਆ। ਕੁੱਟਣ ਤੋਂ ਬਾਅਦ ਮੇਰੀ ਦਸਤਾਰ ਲਾਹੀ ਗਈ, ਗਾਤਰਾ ਸਾਹਿਬ ਪਾੜਿਆ ਗਿਆ, ਤੋੜਿਆ ਗਿਆ ਮੇਰਾ। ਮੈਨੂੰ ਗੁੱਸਾ ਆ ਗਿਆ ਜੀ। ਉਸ ਤੋਂ ਬਾਅਦ ਮੇਰੇ ਕੋਲ ਬਰਦਾਸ਼ਤ ਨਹੀਂ ਹੋਈ। ਮੈਂ ਜੋ ਬੋਲਿਆ, ਮੈਨੂੰ ਨਹੀਂ ਪਤਾ ਮੈਂ ਕੀ ਬੋਲਿਆ।
ਕੀ ਕੋਈ ਰੰਜਿਸ਼ ਤੁਹਾਡੇ ਨਾਲ? ਕਿਉਂਕਿ ਇੱਕ ਗਲੀ 'ਚ ਚਾਰ ਘਰ ਛੱਡ ਕੇ ਹੀ ਦੋਨਾਂ ਦਾ ਗਵਾਂਢ ਮੱਥਾ ਰੋਜ਼ ਲੱਗਦਾ ਹੁੰਦਾ, ਤੇ ਉਸ ਤੋਂ ਬਾਅਦ ਵੀ ਕੀ ਅਜਿਹਾ ਕੰਮ ਹੋ ਗਿਆ ਕਿ ਤੁਹਾਡੇ ਨਾਲ ਇਦਾਂ ਦੀ?
ਰੰਜਿਸ਼ ਇਹ ਸੀਗੀ ਜੀ, ਇਹਨਾਂ ਦੇ ਮਨ ਦੇ ਵਿੱਚ ਮੇਰੀ ਨੂੰਹ ਦੀ ਸਿਸਟਰ ਨੂੰ ਇਹਨਾਂ ਨੇ ਗਲਤ ਬੋਲ ਕੇ ਤੇ ਪਰਚਾ ਕਟਾਇਆ ਸੀ ਇਹਨਾਂ ਨੇ। ਫੜੇ ਇਹ ਗਏ ਤੇ ਲੜਕੀ ਦਾ ਕੰਮ ਸੀ, ਧੀਆਂ ਭੈਣਾਂ ਦਾ ਕੰਮ ਸੀ, ਮਹੱਲੇ ਦਾ, ਮਹੱਲੇ ਦੀ ਧੀ ਸਾਰਿਆਂ ਦੀ ਧੀ ਹੁੰਦੀ ਆ। ਮੈਂ ਨਾਲ ਗਿਆ, ਮੈਂ ਕਿਹਾ, ਬੇਟਾ ਤੂੰ ਗਲਤੀ ਕੀਤੀ ਹੈ ਤੇ ਮਾਫੀ ਮੰਗ, ਮੰਗਣੀ ਪੈਣੀ ਹੈ। ਉਹਨਾਂ ਨੇ ਕਿਹਾ ਮੈਂ ਉੱਥੇ ਮਾਫੀ ਮੰਗਾਂ ਥਾਣੇ? ਪੰਚਾਇਤ ਕਹਿੰਦੀ ਨਹੀਂ, ਘਰੇ ਮੰਗਣੀ ਪਊਗੀ, ਤੇ ਮੈਂ ਵੀ ਕਹਿ ਤਾ ਵੀ ਘਰੇ ਮੰਗਣੀ ਪਊਗੀ, ਮਹੱਲੇ 'ਚ ਮਾਫੀ। ਤੇ ਇਹ ਉਦੋਂ ਦੀ ਮੇਰੇ ਨਾਲ ਖਾਰ ਖਾਂਦੇ ਆ ਜੀ ਵੀ ਬਾਪੂ ਕੋਲੋਂ ਵੀ ਮਾਫੀ ਮੰਗਾਈਏ, ਬਾਪੂ ਦੇ ਕੋਈ ਇਲਜ਼ਾਮ ਲਾਈਏ। ਇਹਨਾਂ ਨੇ ਬੜਾ ਵੱਡਾ ਇਲਜ਼ਾਮ ਮੇਰੇ ਤੇ ਲਾਤਾ। ਮੇਰੀ ਸ੍ਰੀ ਸਾਹਿਬ ਨੂੰ ਵੀ ਤੋੜਿਆ ਗਿਆ, ਮੇਰੀ ਦਾੜ੍ਹੀ ਵੀ ਪੱਟੀ ਗਈ, ਮੇਰੇ ਕੇਸ ਵੀ ਪੱਟੇ ਗਏ, ਮੇਰੀ ਦਸਤਾਰ ਵੀ ਲਾਹੀ ਗਈ ਜੀ। ਉਸ ਤੋਂ ਬਾਅਦ ਮੇਰੇ ਕੋਲੋਂ ਜੋ ਨਿਕਲਿਆ ਮੂੰਹ ਦੇ ਵਿੱਚੋਂ, ਮੈਨੂੰ ਪਤਾ ਨਹੀਂ ਲੱਗਾ ਜੀ।
ਉਹ ਜਿਹੜੇ ਦੂਜੇ ਪੱਖ ਆ, ਉਹਨਾਂ ਦਾ ਕਹਿਣਾ ਹੈ ਸ੍ਰੀ ਸਾਹਿਬ ਕੱਢ ਕੇ ਮੇਰੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਹ ਚੀਜ਼ ਕਿੱਦਾਂ ਇਸ ਤਰੀਕੇ ਦਾ?
ਉਹਨਾਂ ਨੇ ਕਹੀ ਚੱਕੀ ਜੀ, ਨੌਜਵਾਨ ਮੁੰਡੇ ਸੀ ਤਿੰਨੇ ਹੀ ਘਰੇ, ਚੌਥਾ ਪਿਓ, ਮੈਂ ਸੀਗਾ ਇਕੱਲਾ ਜੀ। ਉਹਨੇ ਕਹੀ ਚੱਕੀ, ਮੇਰੇ ਮਾਰ ਦੇਣੀ ਸੀ ਜੇ ਮੈਂ ਸ੍ਰੀ ਸਾਹਿਬ ਨਾ ਕੱਢਦਾ। ਗੁਰੂ ਗੋਬਿੰਦ ਸਿੰਘ ਦਾ ਹੁਕਮ ਹੈ, ਜ਼ੁਲਮ ਕਰਨਾ ਪਾਪ ਹੈ ਤੇ ਸਹਿਣਾ ਵੀ ਪਾਪ ਹੈ। ਮੇਰੇ ਕੋਲ ਜ਼ੁਲਮ ਸਹਿਆ ਨਹੀਂ ਗਿਆ। ਮੈਂ ਕਿਹਾ ਮੇਰੇ ਮਾਰ ਦੇਣਗੇ ਕਹੀ, ਤਿੰਨ ਚਾਰ ਜਣੇ ਨੇ, ਮੈਂ ਇਕੱਲਾ ਵਾਂ। ਮੈਂ ਸ੍ਰੀ ਸਾਹਿਬ ਕੱਢਿਆ ਸੀਗਾ ਜੀ।
ਪਰ ਤੁਹਾਡੇ ਜਿਹੜੇ ਰਿਲੇਟਿਵ ਸੀਗੇ ਉਸ ਵੀਡੀਓ 'ਚ ਨਜ਼ਰ ਆ ਰਹੀ ਹੈ, ਉਹਨਾਂ ਨੇ ਤੁਹਾਡੇ ਦੋਨਾਂ ਨੂੰ ਯਾਨੀ ਕਿ ਹਟਾਉਣ ਦੀ ਕੋਸ਼ਿਸ਼ ਕੀਤੀ ਤੇ ਆਪਸੀ ਸਮਝੌਤਾ ਕਰਾਉਣ ਦੀ ਕੋਸ਼ਿਸ਼।
ਉਹ ਪਹਿਲਾਂ ਕੁੱਟ ਚੁੱਕੇ ਸੀਗੇ ਜੀ ਮੈਨੂੰ, ਪਹਿਲਾਂ ਕੁੱਟ ਚੁੱਕੇ ਸੀਗੇ। ਮਹੱਲੇ ਦੀਆਂ ਬੀਬੀਆਂ ਬੈਠੀਆਂ ਨੇ, ਇਹਨਾਂ ਨੇ ਮੈਨੂੰ ਮਸਾਂ ਹੀ ਛੁਡਾ ਕੇ ਲਿਆਂਦਾ। ਇਹ ਕਹਿੰਦੇ ਸੀ ਇਹਨੂੰ ਅੰਦਰ ਵਾੜੋ, ਇਹ ਤੇ 452 ਲਾਈਏ, ਇਹਨੇ ਸਾਡੇ ਕੋਲ ਮਾਫੀ ਮੰਗਾਈ ਸੀ, ਅਸੀਂ ਇਹਦੇ ਕੋਲ ਮੰਗਵਾਈਏ।
ਉਸ ਵਕਤ ਮੌਜੂਦ ਸੀਗੇ ਵੀਡੀਓ ਦੇ ਵਿੱਚ, ਤੇ ਕਿਸ ਤਰੀਕੇ ਦੀ ਘਟਨਾ ਵਾਪਰੀ ਸੀ ਤੇ ਕੀ ਪੂਰਾ ਮਾਮਲਾ ਸੀਗਾ?
ਪੂਰਾ ਮਾਮਲਾ ਜੇ ਸੀ ਵੈਸੇ ਇਹਨਾਂ ਦੇ ਮਾਫੀ ਮੰਗਾਉਣ ਕਰਕੇ ਉਹ ਇਹ ਤੇ ਖੁੰਦਕ ਖਾਂਦੇ ਵੀ ਇਹਨੇ ਮਹੱਲੇ 'ਚ ਰਹਿ ਕੇ ਸਾਡੇ ਤੋਂ ਮਾਫੀ ਮੰਗਾਈ ਆ। ਜੇ ਇਹ ਗਲਤ ਕੰਮ ਕਰਨਗੇ ਤਾਂ ਲੋਕ ਫਿਰ ਮਾਫੀ ਤਾਂ ਪੰਚਾਇਤ ਮੰਗਾਊਗੀ ਨਾ। ਇਹਨਾਂ ਮਾਫੀ ਮੰਗਾਉਣ ਕਰਕੇ ਖੁੰਦ ਰੱਖ ਕੇ ਇਹਦੇ ਗਲ ਪਏ। ਔਰ ਜਦੋਂ ਮੈਨੂੰ ਪਤਾ ਲੱਗਿਆ, ਮੈਂ ਇਹਨੂੰ ਕਿਹਾ, ਮੈਨੂੰ ਲੈਣ ਗਿਆ, ਮੈਂ ਕਿਹਾ ਵੀ ਆ ਜਾ ਭਾਈ, ਤੂੰ ਲੜਨਾ ਨਹੀਂ, ਤੂੰ ਗਾਲ ਨਹੀਂ ਕੱਢਣੀ, ਕੁਛ ਨਹੀਂ ਕਰਨਾ। ਪਰ ਇਹਨਾਂ ਨੇ, ਮੈਂ ਵੀ ਛੁਡਾਇਆ, ਇਹਨਾਂ ਨੇ ਮੈਨੂੰ ਵੀ ਕਿਹਾ, ਕਹਿੰਦੇ ਤੈਨੂੰ ਵੀ ਵੇਖ ਲਾਂਗੇ। ਇਹ ਮੈਨੂੰ ਕਹੀ ਇਹਨਾਂ ਨੇ ਗੱਲ। ਇਹਦੇ ਪਿਓ ਨੇ ਕਿਹਾ, ਮੈਂ ਕਿਹਾ ਤੂੰ ਉੱਧਰ ਮਾਰਕੀਟ 'ਚ ਬੱਚੇ ਦੇ ਵਿੱਚ ਨਾਲ ਲੱਗ ਗਿਆ ਮੋਟਰਸਾਈਕਲ ਦੇ, ਤੇ ਤੂੰ ਤੇਰਾ ਮੁੰਡਾ, ਉਹ ਬੱਚੇ ਨੂੰ ਤੁਸੀਂ ਚਪੇੜ ਮਾਰੀ ਤੇ ਇਹਨੂੰ ਉੱਥੇ ਇਹਨਾਂ ਨੇ ਘੇਰ ਲਿਆ, ਇਹਨਾਂ ਨੂੰ ਘੇਰਿਆ 10 ਬੰਦਿਆਂ ਨੇ, ਔਰ ਮੈਂ ਛੁਡਾਇਆ। ਮੈਂ ਛੁਡਾ ਕੇ ਉਹਨੂੰ ਕਿਹਾ ਵੀ ਹੱਥ ਲਾਓ ਜਿਹੜਾ ਲਾਉਂਦਾ ਇਹਨੂੰ।
ਇਹ ਕਿੰਨੇ ਕੁ ਪੁਰਾਣੀ ਗੱਲ ਆ?
ਇਹ ਮੇਰਾ ਖਿਆਲ ਜੀ ਕੋਈ ਮਹੀਨਾ ਡੇਢ ਮਹੀਨਾ ਹੋ ਹੀ ਗਿਆ ਹੋਣਾ।
ਉਸ ਰੰਜਿਸ਼ ਦੀ ਵਜ੍ਹਾ ਨਾਲ ਇਸ ਤਰੀਕੇ ਦਾ ਘਟਨਾ ਵਾਪਰੀ।
ਹਾਂ, ਉਹ ਨਹੀਂ, ਜਿਹੜੇ ਇਹਨਾਂ ਮੁੰਡੇ ਨੂੰ ਕੁੱਟਿਆ ਨਾ ਮਾਰਕੀਟ 'ਚ, ਉਹ ਪਰੇ ਮਾਰਕੀਟ, ਉੱਥੋਂ ਇਹਨਾਂ ਨੂੰ ਛਿੱਤਰ ਪੈਂਦੇ ਸੀ, ਉਹ ਮੈਂ ਬਚਾਇਆ। ਇਹਨੂੰ ਮੈਂ ਬਚਾ ਕੇ ਘਰੇ ਭੇਜਿਆ ਵੀ ਤੂੰ ਜਾ। ਉੱਥੇ ਖੜੇ ਨਹੀਂ, ਮੈਂ ਇਹਨੂੰ ਫਿਰ ਇੰਨੀ ਗੱਲ ਕਹੀ, ਮੈਂ ਕਿਹਾ ਵੀ ਜੇ ਤੂੰ ਐਡਾ ਬਹਾਦਰ ਸੀਗਾ, ਉੱਥੋਂ ਫਿਰ ਭੱਜਿਆ ਕਿਉਂ? ਮੈਂ ਤੈਨੂੰ ਆਵਾਜ਼ਾਂ ਮਾਰਦਾ, ਤੈਨੂੰ ਕੋਈ ਇੱਥੇ ਬੰਦਾ ਹੱਥ ਨਹੀਂ ਲਾ ਸਕਦਾ, ਕਿਸੇ ਦੀ ਜ਼ਰੂਰਤ ਨਹੀਂ, ਤੇ ਫਿਰ ਤੂੰ ਭੱਜ ਕੇ ਆਇਆ ਉੱਥੋਂ। ਫਿਰ ਉੱਥੇ ਆਹ ਕਿਹੜੀ ਉੱਥੇ ਵਿਖਾਉਣੀ ਸੀ, ਇੱਥੇ ਇਹ ਇਕੱਲੇ ਬੰਦੇ ਦੀ ਗੱਲ, ਤੁਸੀਂ ਤਿੰਨ ਜਾਣੇ ਪੈ ਗਏ, ਚਾਰ ਜਾਣੇ, ਚੌਥਾ ਤੂੰ, ਚਾਰ ਜਾਣੇ। ਬਸ ਆਹ ਗੱਲ ਹੋਈ। ਫਿਰ ਮੈਂ ਇਹਨੂੰ ਇੱਧਰ ਨੂੰ ਲਿਆਇਆ ਖਿੱਚ ਕੇ ਉੱਥੋਂ।
ਉਹਨਾਂ ਦਾ ਇੱਕ ਇਲਜ਼ਾਮ ਸੀ, ਉਹ ਕਹਿੰਦੇ ਕਿ ਇਹ ਆਏ ਦਿਨ ਕਿਸੇ ਨਾ ਕਿਸੇ ਨੂੰ ਗਲੀ ਦੇ ਵਿੱਚ ਗਾਲਾਂ ਕੱਢਦੇ ਹੁੰਦੇ ਆ, ਤੇ ਉਸ ਚੀਜ਼ ਤੇ ਤੁਸੀਂ ਵੀ ਇਸ ਗਲੀ 'ਚ ਵਸਨੀਕ ਹੋ, ਤੇ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਨਹੀਂ ਜੀ, ਇਹ ਗਲਤ ਗੱਲਾਂ ਨੇ। ਇਹਦਾ ਅੰਮ੍ਰਿਤ ਛਕਿਆ ਹੁਣ ਤਾਂ ਬੜੀ ਦੇਰ ਦਾ ਆਰਾਮ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ। ਪਹਿਲਾਂ ਹਾਂ, ਜਦੋਂ ਪਹਿਲਾਂ ਕਿਤੇ ਗੱਡੀ ਗੁੱਡੀ ਮਾੜਾ ਮੋਟਾ ਚੱਲਦੇ ਸੀ ਇਹ, ਉਦੋਂ ਦਾਰੂ ਦੂਰੂ ਪੀਂਦਾ ਸੀ, ਠੀਕ ਆ। ਹੁਣ ਇਹੋ ਜਿਹੀ ਕੋਈ ਗੱਲਬਾਤ ਨਹੀਂ, ਹੁਣ ਠੀਕ ਆ, ਦਾ ਟਾਈਮ ਨਾਲ ਘਰੇ ਆਉਂਦਾ, ਬੱਚੇ 3 ਕੁ ਵਜੇ ਘਰੇ ਆ ਜਾਂਦਾ, ਬਸ ਕੋਈ ਗੱਲਬਾਤ ਨਹੀਂ ਹੋਈ।
ਮਾਮਲਾ ਸੀ।
ਇਹ ਪਹਿਲਾਂ ਮੇਰੇ ਕੋਲ ਅੰਕਲ ਜੀ ਬੈਠੇ ਸੀ, ਮੈਂ ਬਾਹਰ ਬੈਠੀ ਸੀਗੀ, ਮੇਰਾ ਬੀਪੀ ਬਹੁਤ ਹਾਈ ਸੀਗਾ, ਮੈਂ ਬਾਹਰ ਬੈਠੀ ਸੀ, ਮੇਰੇ ਕੋਲ ਬੈਠੇ ਸੀ, ਮੈਨੂੰ ਸਮਝਾ ਰਹੇ ਸੀਗੇ, ਠੀਕ ਹੈ। ਉਸ ਤੋਂ ਬਾਅਦ ਇਹ ਘਰੇ ਆ ਗਏ, ਘਰੋਂ ਆ ਕੇ ਇਹ ਬਾਹਰ ਗਏ ਹੈ, ਠੀਕ ਹੈ। ਆਂਟੀ ਫੜਦੀ ਰਹੀ ਹੈ, ਇਹ ਗਾਲਾਂ ਵਾਲਾਂ ਕੱਢਦੇ ਰਹੇ ਹੈ, ਠੀਕ ਹੈ, ਬੋਲਦੇ ਚੱਲਦੇ ਰਹੇ ਹੈ, ਠੀਕ ਹੈ। ਫਿਰ ਇਹ ਉਹਨਾਂ ਕੋਲੇ ਚਲੇ ਗਏ, ਉਹਨਾਂ ਕੋਲੇ ਚਲੇ ਗਏ, ਉਹਨਾਂ ਨੇ ਪਹਿਲਾਂ ਇਹਨਾਂ ਨੂੰ ਕਹੀ ਚੱਕੀ ਹੈ, ਠੀਕ ਹੈ। ਕਹੀ ਜਦੋਂ ਲੱਗੇ ਮਾਰਨ ਇਹਨਾਂ
ਪਹਿਲਾਂ ਉਹ ਆਏ ਸੀ ਇੱਥੇ ਜਾਂ ਇਹ ਗਏ ਸੀ ਉੱਧਰ?
ਇਹ ਉੱਧਰ ਗਏ ਸੀਗੇ, ਠੀਕ ਹੈ। ਉਹਨਾਂ ਨੇ ਕਹੀ ਚੱਕੀ, ਉਹਨਾਂ ਦੇ ਮੁੰਡੇ ਨੇ ਕਹੀ ਚੱਕ ਲਈ ਮਾਰਨੇ ਨੂੰ, ਤੇ ਇਹਨਾਂ ਨੇ ਆਪਣੀਆਂ ਛੁਰੀ ਜਿਹੀ ਕੱਢ ਲਈ ਮਾਰਨੇ ਨੂੰ, ਠੀਕ ਹੈ। ਆਪਣਾ ਬਚਾਓ ਤਾਂ ਕਰਨਾ ਹੀ ਸੀਗਾ। ਤੇ ਉਹਨਾਂ ਨੇ ਇਹਨੂੰ, ਉਹਨਾਂ ਦੇ ਘਰਦਿਆਂ ਨੇ ਇਹਨੂੰ ਥੱਲੇ ਸੁੱਟ ਲਿਆ।
ਪਹਿਲਾਂ ਕੀ ਗੱਲਬਾਤ ਕੀ ਹੋਈ ਸੀ ਆਪਸ ਦੇ ਵਿੱਚ?
ਆਪਸ ਵਿੱਚ ਹੀ ਗਾਲਾਂ ਵਾਲਾਂ ਕੱਢਦੇ ਸੀ। ਇਹ ਇਕੱਲੇ ਸੀਗੇ, ਉਹ ਚਾਰ ਪੰਜ ਜਣੇ ਸੀਗੇ। ਗਾਲਾਂ ਵਾਲਾਂ ਬਹੁਤ ਉਹਨਾਂ ਨੇ ਵੀ ਕੱਢੀਆਂ, ਇਹਨਾਂ ਨੇ ਵੀ ਕੱਢੀਆਂ, ਬਰਾਬਰ ਹੀ ਚੱਲਦਾ ਸੀਗਾ। ਤੇ ਇਹ ਇਕੱਲੇ ਸੀਗੇ, ਬੰਦਾ ਕੋਈ ਨਹੀਂ ਸੀ ਘਰ ਦੇ ਵਿੱਚ ਇੱਧਰਲੇ ਪਾਸੇ। ਤੇ ਫਿਰ ਉਹਨੇ ਕਹੀ ਚੱਕੀ ਮਾਰਨੇ ਨੂੰ, ਇਹਨਾਂ ਨੇ ਸ੍ਰੀ ਸਾਹਿਬ ਕੱਢ ਲਿਆ ਕਿ ਉਹਨਾਂ ਦੇ ਬੰਦੇ ਨੇ ਇਹਨੂੰ ਥੱਲੇ ਸੁੱਟ ਲਿਆ, ਮਤਲਬ ਕਿ ਪੱਗ ਪੁੱਗ ਲਾਹਤੀ ਇਹਨਾਂ ਦੀ, ਗਾਤਰਾ ਗੁੱਤਰਾ ਕੱਢ ਲਿਆ, ਠੀਕ ਹੈ।
ਤੁਸੀਂ ਇਹਨਾਂ ਦੇ ਘਰ ਦੇ ਬਾਹਰ ਬੈਠੇ ਸੀ ਜਾਂ ਉੱਧਰ ਸੀਗੇ?
ਨਹੀਂ, ਮੈਂ ਆਪਦੀ ਥੜੀ ਤੇ ਬੈਠੀ ਸੀ।
ਅੱਛਾ, ਅੱਛਾ, ਆਪਦੀ ਥੜੀ ਤੇ। ਤੁਸੀਂ ਦੋਨੇ ਆਪਸ 'ਚ ਗੱਲਬਾਤ ਕਰਦੇ ਸੀ, ਤੁਹਾਨੂੰ ਸਮਝਾਉਂਦੇ ਸੀ?
ਹਾਂਜੀ।
ਤੇ ਉਹਨਾਂ ਵੱਲੋਂ ਕੋਈ ਇਦਾਂ ਦਾ ਇਸ਼ਾਰਾ ਕੀਤਾ ਗਿਆ ਜਾਂ ਕੋਈ
ਨਹੀਂ, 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 ਕੋਈ ਵੀ ਇਹੋ ਜਿਹੀ ਗੱਲਬਾਤ ਨਹੀਂ ਸੀ।
ਤੇ ਇਹ ਫਿਰ ਉੱਧਰ ਨੂੰ ਗਏ?
ਹਾਂਜੀ।
ਅੱਛਾ, ਬਟ ਇਹਨਾਂ ਨੇ ਤਾਂ ਹੁਣ ਜਿਹੜਾ ਬਿਆਨ ਦਿੱਤਾ ਤੇ ਜਿਹੜੇ ਨਾਲ ਇੱਕ ਗੁਆਂਢੀ ਨੇ ਵੀ ਬਿਆਨ ਦਿੱਤਾ, ਉਹ ਕਹਿ ਰਹੇ ਨੇ ਕਿ ਜੇ ਉਹ ਆਏ ਤੇ ਇਹਨਾਂ ਨੂੰ ਉਕਸਾਉਣ ਦੀ ਕੋਸ਼ਿਸ਼ ਕੀਤੀ, ਉਸ ਤੋਂ ਬਾਅਦ ਇਹ ਉੱਧਰ ਗਏ ਸੀ।
ਨਹੀਂ, ਨਹੀਂ, ਨਹੀਂ।